ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ YouTube channel randhawa paramjit ਔਰ ਮੈਂ randhawa paramjit ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਜੇ ਅੱਜ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ ਤਾਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹਾਂਗਾ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲਾਂ ਵੀ ਆ ਚੁੱਕੇ ਹੋ, ਤੁਹਾਨੂੰ ਵੀ ਬੇਨਤੀ ਕਰਨਾ ਚਾਹਾਂਗਾ, ਕਿਉਂਕਿ ਅ, ਅਸੀਂ YouTube ਦੇ ਵਿਸ਼ੇਸ਼ਣ ਤੋਂ ਇਸ ਗੱਲ ਨੂੰ ਨੋਟ ਕੀਤਾ ਕਿ ਸਾਡੇ ਬਹੁਤ ਸਾਰੇ ਦੋਸਤ ਸਾਡੀ ਵੀਡੀਓ ਤਾਂ ਵੇਖ ਰਹੇ ਨੇ, ਕਈ ਵਾਰ ਲਾਈਕ, ਸ਼ੇਅਰ, ਕਮੈਂਟ ਕਰਨ ਵਿੱਚ ਵੀ ਲਾਪਰਵਾਹੀ ਕਰਦੇ ਨੇ ਔਰ ਚੈਨਲ ਨੂੰ ਵੀ ਸਬਸਕ੍ਰਾਈਬ ਨਹੀਂ ਕਰਦੇ ਔਰ ਬੈਲ ਆਈਕਨ ਵੀ ਪ੍ਰੈਸ ਨਹੀਂ ਕਰਦੇ। ਪਰ ਇਹ ਜ਼ਰੂਰੀ ਹੈ, ਜੇ ਤੁਸੀਂ ਚਾਹੁੰਦੇ ਹੋ ਸਾਡਾ ਤੁਹਾਡਾ ਜਿਹੜਾ ਅਟੁੱਟ ਰਿਸ਼ਤਾ ਬਣੇ ਔਰ ਤੁਸੀਂ ਸਾਡੀ ਵੀਡੀਓ ਨੂੰ ਇੰਜੋਏ ਕਰੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਬੈਲ ਆਈਕਨ ਪ੍ਰੈਸ ਕਰਨੀ ਜ਼ਰੂਰੀ। ਪਰ ਜੇ ਤੁਸੀਂ ਪਹਿਲਾਂ ਕੀਤੀ ਹੋਈ ਹੈ ਤਾਂ ਫਿਰ ਕਰਨ ਦੀ ਜ਼ਰੂਰਤ ਨਹੀਂ। ਸਾਡੇ ਚੈਨਲ ਦੀ ਜਿਹੜੀ ਕੋਸ਼ਿਸ਼ ਹੈ ਦੋਸਤੋ, ਇਹ ਹੈ ਕਿ ਪੰਜਾਬੀ ਲੋਕ ਵਿਰਸੇ, ਪੰਜਾਬੀ ਸੱਭਿਆਚਾਰ ਔਰ ਪੰਜਾਬੀਅਤ ਨਾਲ ਜੁੜੇ ਹੋਏ ਜਿੰਨੇ ਵੀ ਪੱਖ ਨੇ, ਉਹਨਾਂ ਨੂੰ ਆਪਣੇ ਚੈਨਲ ਤੇ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ ਉਹ ਪੰਜਾਬੀ ਲੋਕ ਵਿਰਸੇ ਦਾ ਆਨੰਦ ਮਾਣ ਸਕਣ ਔਰ ਉਹਨਾਂ ਨੂੰ ਇਸ ਵਿਰਸੇ ਤੇ ਨਾਜ਼ ਤੇ ਮਾਣ ਮਹਿਸੂਸ ਹੋਵੇ। ਤੁਸੀਂ ਵੀ ਜੇਕਰ ਪੰਜਾਬੀ ਲੋਕ ਸਾਹਿਤ ਦੇ ਕਿਸੇ ਰੂਪ ਨੂੰ ਗਾਉਣ ਵਿੱਚ ਦਿਲਚਸਪੀ ਰੱਖਦੇ ਹੋ, ਭਾਵੇਂ ਤੁਸੀਂ ਮੁਹਾਰਤ ਹਾਸਲ ਨਹੀਂ ਰੱਖਦੇ ਜਾਂ ਤੁਸੀਂ ਪਰਫੈਕਟ ਨਹੀਂ ਹੋ, ਲੇਕਿਨ ਅਸੀਂ ਤੁਹਾਡਾ ਹੌਸਲਾ ਅਫਜ਼ਾਈ ਜ਼ਰੂਰ ਕਰਾਂਗੇ। ਤੁਸੀਂ ਸਾਨੂੰ ਵੀਡੀਓ ਬਣਾ ਕੇ ਭੇਜੋ ਆਪਣੀ, ਅਸੀਂ ਆਪਣੇ ਚੈਨਲ ਤੇ ਅਪਲੋਡ ਕਰਾਂਗੇ ਬੜੀ ਖੁਸ਼ੀ ਦੇ ਨਾਲ। ਤੁਸੀਂ ਘੋੜੀਆਂ, ਸੁਹਾਗ, ਟੱਪੇ, ਮਾਹੀਏ, ਅ, ਦੋਹੇ, ਲੰਬੀ ਹਿੱਕ ਦੇ ਗੀਤ, ਵਿਰਾਗਮਈ ਗੀਤ, ਢੋਲਕੀ ਦੇ ਗੀਤ, ਕੁਝ ਵੀ ਭੇਜ ਸਕਦੇ ਹੋ। ਤੁਸੀਂ WhatsApp ਤੇ ਭੇਜ ਦਿਓ ਜਾਂ ਸਾਨੂੰ ਪੈਨ ਡਰਾਈਵ 'ਚ ਪਾ ਕੇ ਦੇਵੋ, ਅਸੀਂ ਸਵੀਕਾਰਾਂਗੇ। ਅ, ਸਾਡੇ ਚੈਨਲ ਦੀ ਜਿਹੜੀ ਦੂਸਰੀ ਕੋਸ਼ਿਸ਼ ਹੈ, ਉਹ ਹੈ ਕਿ ਪੰਜਾਬੀ ਵਿਆਹਾਂ ਨਾਲ ਸੰਬੰਧਿਤ ਜਿਹੜੇ ਰਸਮੋ ਰਿਵਾਜ ਨੇ, ਅਸੀਂ ਉਹ ਆਪਣੇ ਚੈਨਲ ਤੇ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅ, ਸਾਡੇ ਚੈਨਲ ਤੇ ਜਿਹੜੀਆਂ ਮੈਰਿਜ ਨਾਲ ਸੰਬੰਧਿਤ ਵੀਡੀਓਜ਼ ਨੇ, ਉਹਨਾਂ ਨੂੰ ਲੱਭਣ ਦਾ ਇੱਕ ਸੌਖਾ ਤਰੀਕਾ, ਤੁਸੀਂ YouTube ਤੇ ਜਾਓ, ਸਾਡੇ ਚੈਨਲ ਦਾ ਨਾਮ ਲਿਖੋ ਔਰ ਪੰਜਾਬੀ ਵਿਆਹ ਦੀ ਉਸ ਰਸਮ ਦਾ ਨਾਮ ਲਿਖੋ ਤੁਸੀਂ ਲੱਭਣੀ ਚਾਹੁੰਦੇ ਹੋ, ਜਿਵੇਂ ਜਾਗੋ randhawa paramjit, ਲੇਡੀ ਸੰਗੀਤ randhawa paramjit, ਵੱਟਾ ਸਲਮਨੀ randhawa paramjit, ਤੁਹਾਨੂੰ ਵੀਡੀਓ ਮਿਲ ਜਾਣਗੇ, ਤੁਸੀਂ ਇੰਜੋਏ ਕਰ ਸਕਦੇ ਹੋ। ਦੋਸਤੋ, ਤੁਹਾਡੇ ਘਰਾਂ ਵਿੱਚ ਵੀ ਬਹੁਤ ਸਾਰੀਆਂ ਮੈਰਿਜ ਨਾਲ ਸੰਬੰਧਿਤ ਵੀਡੀਓ ਹੋਣਗੀਆਂ, ਜਾਂ ਕਿਉਂ ਨਾ ਤੁਸੀਂ ਉਹਨਾਂ ਨੂੰ ਸਾਡੇ ਚੈਨਲ ਦਾ ਸ਼ਿੰਗਾਰ ਬਣਾਓ, ਤਾਂ ਕਿ ਸਮਾਜ ਨੂੰ ਵੀ ਕੋਈ ਕੰਟਰੀਬਿਊਸ਼ਨ ਦੇ ਸਕੋ। ਅਕਸਰ ਲੋਕ ਜਿਨ੍ਹਾਂ ਦੇ ਘਰ ਵਿੱਚ ਵਿਆਹ ਹੁੰਦਾ, YouTube ਨੂੰ ਸਰਚ ਕਰਦੇ ਨੇ ਨਵੇਂ-ਨਵੇਂ ਆਈਡੀਆਜ਼ ਲੈਣ ਵਾਸਤੇ, ਨਵੇਂ-ਨਵੇਂ ਉਹਨਾਂ ਨੂੰ ਖੂਬਸੂਰਤ ਆਈਡੀਆ ਚਾਹੀਦੇ ਹੁੰਦੇ ਨੇ ਕਿ ਆਪਣੇ ਵਿਆਹਾਂ ਦੀ ਰਸਮਾਂ ਨੂੰ ਕਿਵੇਂ ਉਹ ਵਧੀਆ ਪੇਸ਼ ਕਰ ਸਕਣ। ਤਾਂ ਮੈਂ ਮੈਂ ਮਹਿਸੂਸ ਕਰਦਾ ਤੁਸੀਂ ਆਪਣੇ ਵਿਆਹ ਦੀ ਵੀਡੀਓ ਸਾਨੂੰ ਜ਼ਰੂਰ ਭੇਜੋਗੇ, ਤਾਂ ਕਿ ਸਮਾਜ ਵਾਸਤੇ ਤੁਸੀਂ ਕੰਟਰੀਬਿਊਟ ਕਰ ਸਕੋ। ਅਸੀਂ ਤੁਹਾਨੂੰ ਕਾਪੀ ਕਰਨ ਤੋਂ ਬਾਅਦ ਦੇ ਦਿਆਂਗੇ, ਵਾਪਸ ਕਰ ਦਿਆਂਗੇ। ਓਕੇ ਦੋਸਤੋ, ਚੈਨਲ ਸਬਸਕ੍ਰਾਈਬ ਕਰਨਾ ਔਰ ਬੈਲ ਆਈਕਨ ਪ੍ਰੈਸ ਕਰਨੀ। Thank you very much, bye bye, take care.